ਨਵੀਂ ਕਿਸਮ ਦੇ ਬੇਰੁਜ਼ਗਾਰ ਪੈਦਾ ਹੋ ਗਏ, ਇਹਨਾਂ ਦਾ ਕੀ ਕਰੀਏ ਦੱਸੋ ਹੁਣ? ਇਹ ਲੀਡਰਾਂ ਦੇ ਜਵਾਕਾਂ ਦਾ ਇੱਕ ਪੰਗਾ ਹੈ। ਆਪਾਂ ਤਾਂ ਆਮ ਘਰਾਂ ਦੇ ਮੁੰਡੇ ਆ, ਇੱਧਰਲਾ ਕੰਮ ਨਹੀਂ ਚੱਲਿਆ ਇੱਧਰਲਾ ਚਲਾ ਲਾਂਗੇ, ਕੁਝ ਹੋਰ ਕਰ ਲਾਂਗੇ, ਹੋਰ ਕਰ ਲਾਂਗੇ, ਕੋਈ ਨਾ ਕੋਈ ਕਿਤੇ ਨਾ ਕਿਤੇ ਜੁਗਾੜ ਫਿੱਟ ਕਰ ਲਾਂਗੇ। ਇਹ ਲੀਡਰਾਂ ਦੇ ਜਵਾਕਾਂ ਨੂੰ ਰਾਜਨੀਤੀ ਤੋਂ ਬਿਨਾਂ ਹੋਰ ਕੋਈ ਕੰਮ ਆਉਂਦਾ ਹੀ ਨਹੀਂ। ਹੁਣ ਸਾਰੇ ਵਿਹਲੇ ਹੋ ਗਏ, ਹੁਣ ਬੇਰੁਜ਼ਗਾਰ ਨੇ ਸਾਰੇ। ਹੱਦ ਹੈ ਯਾਰ, ਕਿੰਨਾ ਚਿਰ ਖਾਈ ਜਾਓਗੇ ਲੋਕਾਂ ਨੂੰ ਤੁਸੀਂ ਯਾਰ? ਕੋਈ ਤਾਂ ਹੱਦ ਹੁੰਦੀ ਹੋਊ ਕਿ ਚਲੋ ਜੀ ਹੁਣ ਮੈਂ ਮੈਨੂੰ ਬਹੁਤ ਹੈ, ਥੋੜੇ ਲੋਕਾਂ ਦਾ ਕਰ ਲਈਏ। ਨਾ, ਲੋਕਾਂ ਬਾਰੇ ਨਹੀਂ ਸੋਚਣਾ ਕਦੇ। ਕੋਈ ਇੰਡਸਟਰੀਅਲ ਪਾਲਿਸੀ ਨੋ, ਐਜੂਕੇਸ਼ਨ ਦੀ ਪਾਲਿਸੀ ਨੋ, ਐਗਰੀਕਲਚਰ ਪਾਲਿਸੀ ਨਾ, ਕੋਈ ਪਾਲਿਸੀ, ਟਰਾਂਸਪੋਰਟ ਦੀ ਪਾਲਿਸੀ ਨੋ। ਪਤਾ ਹੀ ਨਹੀਂ ਜਦੋਂ ਲੋਕਾਂ ਦੀਆਂ ਮੁਸੀਬਤਾਂ ਦੇ ਨਹੀਂ ਪਤਾ ਜੀ। ਹੁਣ ਜਿਹੜੇ ਡਾਕਟਰ ਨੂੰ ਬਿਮਾਰੀ ਦੇ ਨਹੀਂ ਪਤਾ, ਉਹ ਕਿਵੇਂ ਇਲਾਜ ਕਰ ਦੂਗਾ ਜੀ? ਆਪਾਂ ਉਹਨਾਂ ਡਾਕਟਰਾਂ ਕੋਲੇ ਜਾਈਏ ਜਿਨ੍ਹਾਂ ਨੂੰ ਪਤਾ ਹੀ ਨਹੀਂ ਵੀ ਬਿਮਾਰੀ ਕੇ ਦਾ ਇਲਾਜ ਕਿਵੇਂ ਕਰੀਦਾ ਹੁੰਦਾ। ਪਿਛਲੇ ਦੋ ਸਾਲ ਤੋਂ ਜੋ ਤੁਸੀਂ ਸਾਡੇ ਤੇ ਜ਼ਿੰਮੇਵਾਰੀ ਲਾਈ ਹੈ, ਅਸੀਂ ਹਰ ਰੋਜ਼ ਲੱਭ ਲੱਭ ਕੇ ਫਾਈਲਾਂ ਲਿਆਉਂਦੇ ਹਾਂ ਕਿ ਆਹ ਫਾਈਲ ਕੱਢੋ, ਇਹਦੇ ਨਾਲ ਲੋਕਾਂ ਨੂੰ ਫਾਇਦਾ ਹੁੰਦਾ, ਕਿੰਨੇ ਸਾਲਾਂ ਦੀ ਦੱਬੀ ਪਈ ਹੈ, ਇਹ ਫਾਈਲ ਕੱਢੋ। ਚਲੋ ਲੋਕਾਂ ਕੋਲੇ ਚੱਲੀਏ, ਚਲੋ ਵਪਾਰੀਆਂ ਕੋਲੇ ਚੱਲੀਏ। ਛੋਟੀਆਂ ਛੋਟੀਆਂ ਮੰਗਾਂ, ਕਿੱਡੀਆਂ ਮੰਗਾਂ, ਕਾਹਦੀ ਇੰਡਸਟਰੀਅਲ ਪਾਲਿਸੀ ਕੀ ਹੈ? ਮੈਂ ਇੰਡਸਟਰੀਅਲ ਪਾਲਿਸੀ ਨੂੰ ਬਹੁਤ ਸੌਖੀ ਕਰ ਰਿਹਾ। ਸਿੱਧਾ ਜਿਹਾ ਕੰਮ ਹੈ, ਤੁਸੀਂ ਕੰਮ ਕਰਨਾ ਹੈ, ਰੈਵਨਿਊ ਦੇਣਾ ਹੈ। ਤੁਸੀਂ ਕੰਮ ਕਰਨ ਵਾਸਤੇ ਤੁਹਾਨੂੰ ਲੋਕ ਚਾਹੀਦੇ ਹੈ, ਲੋਕਾਂ ਨੂੰ ਰੋਜ਼ਗਾਰ ਚਾਹੀਦਾ ਹੈ। ਮੈਂ ਲੋਕ ਤੁਹਾਨੂੰ ਪ੍ਰੋਵਾਈਡ ਕਰਾਵਾਂ, ਪੜ੍ਹੇ ਲਿਖੇ ਮੁੰਡੇ ਕੁੜੀਆਂ, ਉਹਨਾਂ ਦੀ ਡਿਗਰੀ ਮੁਤਾਬਕ ਤੁਸੀਂ ਉਹਨਾਂ ਨੂੰ ਆਪਦੀ ਫੈਕਟਰੀ 'ਚ ਕੰਮ ਦਿਓ, ਮੈਨੂੰ ਰੈਵਨਿਊ ਦਿਓ। ਉਸ ਰੈਵਨਿਊ ਰੈਵਨਿਊ ਨਾਲ ਮੈਂ ਲੋਕਾਂ ਨੂੰ ਸਕੂਲ ਦੇਵਾਂ, ਮੈਂ ਲੋਕਾਂ ਨੂੰ ਹਸਪਤਾਲ ਦੇਵਾਂ, ਮੈਂ ਲੋਕਾਂ ਨੂੰ ਸੜਕਾਂ ਦੇਵਾਂ, ਮੈਂ ਬਿਜਲੀ ਫ੍ਰੀ ਦੇਵਾਂ, ਮੈਂ ਇਨਫਰਾਸਟ੍ਰਕਚਰ ਦੇਵਾਂ। ਆ ਐਂਟੀ ਕਲੌਕ ਸਰਕਲ ਹੈ ਇੱਕ ਬਸ।